ਹਾਂਜੀ।
ਇਹ ਮੈਂ ਤੁਹਾਨੂੰ ਦੱਸਣਾ ਅਹ, ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜੀ ਆਪਣੇ ਜਿੱਦਾਂ ਫਰੀਦਕੋਟ ਦੇ ਵਿੱਚ ਜਾਂ ਹੋਰ ਵੀ ਜ਼ਿਲ੍ਹਿਆਂ 'ਚ ਮੋਟਰਸਾਈਕਲ ਬੜੇ ਦੋ ਪਹੀਆ ਵਾਹਨ ਜਾਂ ਚੋਰੀ ਹੁੰਦੇ ਨੇ ਤੇ ਪੁਲਿਸ ਉਹਨਾਂ ਨੂੰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਲੱਭਦੇ ਵੀ ਰਹਿੰਦੇ ਆ, ਚੋਰ ਵੀ ਲੱਭਦੇ ਰਹਿੰਦੇ ਆ, ਬਰਾਮਦ ਵੀ ਕਰਾਉਂਦੇ ਰਹਿੰਦੇ ਹਾਂ। ਇਸੇ ਚੀਜ਼ ਸਾਡੇ ਜਿਹੜੇ ਇੰਸਪੈਕਟਰ ਇੰਚਾਰਜ ਸੀ ਫਰੀਦਕੋਟ ਨੇ, ਇੰਸਪੈਕਟਰ ਗੁਰਿੰਦਰ ਸਿੰਘ, ਉਹਨਾਂ ਦੀ ਟੀਮ ਜਿਹੜੀ ਹੈਗੀ ਆ, ਉਹਨਾਂ ਨੂੰ ਇੱਕ ਸਫਲਤਾ ਮਿਲੀ ਹੈ। ਉਹਨਾਂ ਨੇ ਦੋ ਮੈਂਬਰ ਕਾਬੂ ਕੀਤੇ ਨੇ ਜਿਹੜੇ ਕਿ ਮੋਟਰਸਾਈਕਲ ਇਦਾਂ ਚੋਰੀ ਕਰਕੇ ਤੇ ਗਾਂਹ ਵੇਚਦੇ ਸੀ, ਤੇ ਉਹਨਾਂ ਕੋਲ ਅਸੀਂ ਬਾਰਾਂ ਮੋਟਰਸਾਈਕਲ ਜੀ ਬਰਾਮਦ ਕੀਤੇ ਹੈਗੇ ਆ। ਤੇ ਉਹ ਇਹਨਾਂ ਦੇ ਜਿਹੜੇ ਦੋ ਬੰਦੇ ਹੈਗੇ ਆ, ਇਹਨਾਂ ਦੇ ਖਿਲਾਫ ਅਸੀਂ ਇੱਕ ਚਾਰ ਸੌ ਅਠੱਤੀ ਨੰਬਰ ਪਰਚਾ ਜਿਹੜਾ ਹੈਗਾ ਉਹ ਸਿਟੀ ਫਰੀਦਕੋਟ ਥਾਣੇ ਦਰਜ ਕੀਤਾ ਹੈਗਾ। ਤੇ ਜਿਹੜੇ ਦੋਵੇਂ ਦੋਸ਼ੀ ਹੈਗੇ, ਇੱਕ ਤੇ ਲਵਪ੍ਰੀਤ ਹੈਗਾ ਜੀ ਤੇ ਦੂਸਰਾ ਹੈਗਾ ਧਰਮਪ੍ਰੀਤ, ਇਹ ਆਪਣੇ ਹੀ ਜ਼ਿਲ੍ਹੇ ਫਰੀਦਕੋਟ ਦੇ ਥਾਣੇ ਸਾਦਿਕ ਦੇ ਰਹਿਣ ਵਾਲੇ ਹੈਗੇ ਆ। ਬਾਕੀ ਸਾਡੀ ਤਫਤੀਸ਼ ਚੱਲ ਰਹੀ ਹੈ ਤੇ ਸਾਨੂੰ ਆਸ ਹੈ ਕਿ ਜੀ ਹੋਰ ਅਸੀਂ ਜ਼ਿਆਦਾ ਮੋਟਰਸਾਈਕਲ ਅਸੀਂ ਬਰਾਮਦ ਕਰਾਵਾਂਗੇ।
ਸਰ, ਇਹ ਪਤਾ ਲੱਗਾ ਵੀ ਮੋਟਰਸਾਈਕਲ ਕਿੱਥੇ ਵੇਚਦੀ ਸੀ ਅੱਗੇ ਜਾਂ ਅ, ਕੀ?
ਇਹ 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 ਭਾਜੀ, ਇਹ ਅਸੀਂ ਹੁਣ ਇਹਨਾਂ ਦਾ ਰਿਮਾਂਡ ਲਿਆ ਹੋਇਆ ਹੈਗਾ ਤੇ ਕਿੱਥੇ ਵੇਚਦੇ ਸੀ, ਕਿੱਦਾਂ ਵੇਚਦੇ ਸੀ, ਇਹ ਸਾਰਾ ਕੁਝ ਹੀ ਅਹ, ਲੱਭਾਂਗੇ। ਤੇ ਮੈਂ ਜਿੱਦਾਂ ਤੁਹਾਨੂੰ ਕਿਹਾ ਕਿ ਹੋ ਸਕਦਾ ਕਿ ਹੋਰ ਵੀ ਮੋਟਰਸਾਈਕਲ ਸਾਨੂੰ ਮਿਲ ਜਾਣ। ਸੋ ਇਹ ਤਫਤੀਸ਼ ਚੱਲ ਰਹੀ ਹੈ ਜੀ।